ਲੋਭੀ ਹੈ ਤੁਰਤ ਨਹੀਂ ਹੈ। ਔਰ ਲੋਭ ਇਸ ਨੂੰ ਥਾਂ-ਥਾਂ ਤੇ ਗिराਏਗਾ। ਔਰ ਮਹਾਰਾਜ ਦੀ ਬਾਣੀ ਤੇ ਇੱਥੇ ਤੱਕ ਕਹਿੰਦੀ ਹੈ ਲੋਭੀ ਕਾਵੇ ਸਾਣਾ ਕੀਜੇ ਜੇ ਕਾ ਪਾਰ ਵਸਾਏ ਭਰੋਸਾ ਨਾ ਕਰੀ ਇਸ ਤੇ। ਇਹ ਕੁਝ ਵੀ ਕਰ ਸਕਦਾ ਹੈ। ਲੋਭੀ ਤੇ ਵਿਸ਼ਵਾਸ ਨਾ ਕਰੀ। ਸਤਗੁਰੂ ਦੀ ਬਾਣੀ ਵੀ ਸਾਨੂੰ ਸੁਚੇਤ ਕਰਦੀ ਹੈ ਕਿਉਂ? ਲੋਭੀ ਦਾ ਫਿਰ ਇੰਝ ਖੁਲਾਸਾ ਕਰਦੇ ਨੇ ਮੇਰੇ ਪਾਤਸ਼ਾਹ। ਜਿਉਂ ਕੋ ਕਰਹਰ ਕਾਇਆ ਦਾਵੇ ਤੈ ਦੇ ਸਜਾਏ ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾ ਹੈ ਜਿਉਂ ਕੋ ਕਰ ਹਰ ਕਾਇਆ ਹਲਕਾਇਆ ਕੁੱਤਾ ਪਾਇਆ ਪਾਲਿਆ ਹੋਵੇ ਕੁੱਤੇ ਨੂੰ ਤੇ ਕਿਦਰੇ ਕੁੱਤਾ ਪਾਗਲ ਹੋ ਜਾਏ ਤੇ ਮਾਲਕ ਨੂੰ ਵੀ ਵੱਡਦਾ ਫਿਰ ਨਹੀਂ ਛੱਡਦਾ ਫਿਰ ਹਲਕਾਇਆ ਕੁੱਤਾ ਪਾਗਲ ਨੂੰ ਵੀ ਵੱਡਦਾ ਹੈ ਹਲਕਾਏ ਕੁੱਤੇ ਨਾਲ ਤਸ਼ਵੀਕ ਕਿਉਂ ਦਿੱਤੀ ਮਹਾਰਾਜ ਕਹਿੰਦੇ ਨੇ ਭਾਇਓ ਲੋਭ ਸੰਘ ਹੋਰਾ ਲੋਭ ਵੀ ਮਨੁੱਖ ਨੂੰ ਪਾਗਲ ਕਰ ਦਿੰਦਾ ਹੈ। ਔਰ ਉਹ ਜਗਤ ਨੂੰ ਤੇ ਧੋਖਾ ਦੇਗਾ, ਗੁਰੂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇਗਾ। ਅਕਸਰ ਭਾਰਤ ਦੇ ਵਿੱਚ ਪੜਨ ਨੂੰ ਮਿਲਦਾ ਹੈ। ਗਊਸ਼ਾਲਿਆਂ ਦੇ ਚੰਦੇ ਉਗਾਉਣ ਵਾਲੇ, ਗਊਆਂ ਦੇ ਨਾਂ ਤੇ ਗਊਆਂ ਨਾਲ ਹੀ ਧੋਖਾ ਕਰ ਜਾਂਦੇ ਨੇ। ਮੰਦਰਾਂ ਦੇ ਨਾਂ ਤੇ ਧਨ ਇਕੱਠਾ ਕਰਨ ਵਾਲੇ, ਪ੍ਰਮਾਤਮਾ ਦੇ ਨਾਮ ਤੇ ਹੀ ਧਨ ਕਰਕੇ ਧੋਖਾ ਕਰ ਜਾਂਦੇ ਨੇ, ਲੋਭ ਕਰਕੇ। ਔਰ ਅਕਸਰ ਗੁਰੂਆਂ ਗੋਲਕਾਂ ਥਾਂ-ਥਾਂ ਤੇ ਖਤਰੇ ਛੋਂਦੀਆਂ ਨਹੀਂ ਮੇਰੇ ਕੋਲ ਇੱਕ ਜਾਪਾਨੀ ਬੋਧ ਵਿਖਸ਼ੂ ਨੇ ਸੀਸਗੰਢ ਦੇਚ ਪੁੱਛ ਲਿਆ ਕਿਉਂਕਿ ਅੱਗੇ ਗੋਲਕ ਤੇ ਚਾਰ ਉਤਾਲੇ ਤੇ ਚਾਰਾਂ ਨੂੰ ਸੀਲ ਲੱਗੀ ਮੈਨੂੰ ਗੱਲ ਭੁੱਲਦੀ ਨਹੀਂ ਮੈਨੂੰ ਕਹਿ ਲੱਗਾ ਇਹ ਟੈਂਪਲ ਹੈ ਨਾ ਔਰ ਇਤਿਹਾਸਕ ਹੈ ਚਾਰ ਉਤਾਲੇ ਹੈ ਕਿ ਆ ਇੱਥੇ ਵੀ ਚੋਰੀ ਹੋ ਸਕਦੀ ਹੈ ਇੱਥੇ ਵੀ ਡਾਕਾ ਪੈ ਸਕਦਾ ਹੈ ਔਰ ਫਿਰ ਸੀਲ ਵੀ ਲੱਗੇ ਹੈ ਸ਼ੀਲ ਵੀ ਚਾਰਾਂ ਤਾਲਿਆਂ ਤੇ ਲੱਗੀ ਹੋਈ ਹੈ। ਤਾਲਾ ਵੀ ਇੱਕ ਨਹੀਂ, ਔਰ ਬੜੇ ਮੋਟੇ-ਮੋਟੇ। ਮੈਂ ਉਸ ਨੂੰ ਦੱਸਣ ਲੱਗ ਪਿਆ ਸਾਹਮਣੇ ਬੋੜ ਦਾ ਦਰਖਤ ਹੈ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸਨ। ਇਤਿਹਾਸ ਦੱਸ ਕਹਿੰਦੇ ਨੇ। ਕਹਿੰਦੇ ਮੈਂ ਕਈ ਦਫਾ ਆਇਆ, ਹਰ ਸਾਲ ਆਨਾ ਮੈਂ ਬੋਧਪੁਰ ਨਿਮਾਂ ਤੇ। ਜਿਸ ਦਿਨ ਆਤਮਾ ਬੁੱਧਾ ਜਨਮ ਹੋਇਆ ਸੀ, ਕਹਿੰਦਾ ਮੈਂ ਹਰ ਸਾਲ ਜਾਪਾਨ ਤੋਂ ਆਮਨਾ ਗਿਆ ਦੇ ਦਰਸ਼ਨ ਕਰਦਾ। ਇੱਥੇ ਵੀ ਆਨਾ। ਇਤਿਹਾਸ ਤੁਸੀਂ ਮੈਨੂੰ ਨਾ ਦੱਸੋ। ਇਹ ਜੋ ਚਾਰ ਤਾਲੇ ਲਗੇ ਨੇ ਔਰ ਸ਼ੀਲ ਵੀ ਲੱਗੀ। ਕਿ ਇਹ ਇਥੇ ਵੀ ਖਤਰਾ ਹੈ ਤੇ ਮੈਂ ਫਿਰ ਟਾਲ ਕੇ ਮਹਾਰਾਜ ਦਾ ਇਤਿਹਾਸ ਸੁਣਾਣ ਲਗਾ ਉਹਨੇ ਸੋਚਿਆ ਵੀ ਇਹ ਤਾਂ ਹੁਣ ਦੱਸਣਾ ਹੀ ਨਹੀਂ ਚਾਹੁੰਦਾ ਸਮਝ ਗਿਆ ਸਿਆਣਾ ਸੀ ਮੈਂ ਕਿ ਹੁਣ ਆਪਣਾ ਹੀ ਆਪ ਨੂੰ ਨੰਗਾ ਕਿਸ ਤਰ੍ਹਾਂ ਕਰੀਏ ਇਹਨੂੰ ਕੌਣ ਦੱਸੇ ਜੇ ਤਾਲੇ ਨਾ ਹੁੰਦੇ ਸਵੇਰੇ ਲਬਣਾ ਹੀ ਕੱਖ ਨਹੀਂ ਦੇਚ ਕੁਝ ਵੀ ਨਹੀਂ ਲਬਣਾ ਕੌਣ ਦੱਸੇ ਮੈਂ ਅਰਸ ਕਰਾ ਬਯੋ ਲੋਭ ਸੰਗ ਹੋ ਰਹਾ ਪਟਨਾ ਸਾਬ ਦੀ ਗੱਲ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਤੋਲੇ ਦਿੱਤੇ ਇੱਕ ਪਾਲਕੀ ਬਣਾਣੀ ਸੀ ਇਤਿਹਾਸ ਹੈ ਗੁਰਪ੍ਰਤਾਪ ਸੂਰਜ ਦੇ ਲਈ ਲਿਖਿਆ ਤੇ ਪਾਲਕੀ ਬਣ ਕੇ ਆ ਗਈ ਤੇ ਜਿਹੜੇ ਬਣਾ ਕੇ ਲੈ ਮਹਾਰਾਜ ਆਪਨੇ ਤੇ 100 ਤੋਲਾ ਦਿੱਤਾ ਸੀ ਨਾ ਅਸੀਂ 700 ਤੋਲੇ ਲਾਇਆ ਤੁਹਾਡੀ ਬਖਸ਼ਿਸ਼ ਲੈਣ ਲਈ ਪੁਸੀ ਰਹਿਮਤ ਕਰੋ ਕਿਰਪਾ ਕਰੋ ਸੀ ਬਾਕੀ ਧਰੋ ਧਰੋ ਇਕੱਠਾ ਕਰਕੇ 700 ਤੋਲਾ ਲੈ। ਇਹ ਮੈਂ ਤੁਹਾਨੂੰ ਇਤਿਹਾਸਿਕ ਪ੍ਰਸੰਗ ਸਰਵਨ ਕਰਾ ਰਿਹਾ ਹਾਂ। ਮਹਾਰਾਜ ਨੇ ਸੇਵਾਦਾਰਾਂ ਨੂੰ ਕਿਹਾ ਜੀਨੇ ਲੰਗਰ ਦੀਆਂ ਲੱਕੜਾਂ ਨੇ ਸਾਰੀਆਂ ਇੱਥੇ ਵੇੜੇ ਚ ਲਿਆਓ, ਕਠੀਆਂ ਕਰੋ। ਔਰ ਆਖਿਆ ਸਜਾ ਕੇ ਤਰਤੀਬ ਨਾਲ ਰੱਖੋ। ਇੰਜ ਤਰਤੀਬ ਤੇ ਜਿਵੇਂ ਕਦੀ ਭਾਰਤ 'ਚ ਦੇਖਿਆ ਉੱਚੀ ਤਾਂ ਸਜਾਂਦੇ ਨੇ। ਇਸ ਤਰ੍ਹਾਂ ਸਤਿਗੁਰੂ ਨੇ ਰਖਵਾਈਆਂ। ਉਦੋਂ ਤੇ ਪਾਲਕੀ ਰਖਵਾ ਦਿੱਤੀ। ਆਪ ਅਗ ਲਾ ਦਿੱਤੀ। ਮਾਤਾ ਜੀ ਵੀ ਰੋਕਦੀਆਂ ਰਹੀਆਂ ਉਮਰ ਛੋਟੀ ਸੀ ਪਾਦਸ਼ਾਹੀ ਬਾਲਕ ਅਵਸਥਾ ਅਗਲਾ ਦਿੱਤੇ ਮਾਤਾ ਜੀ ਰੋਕਦੀਆਂ ਨੇ ਇੰਨੀ ਸ਼ਰਧਾ ਨਾਲ ਬਣਾ ਕੇ ਲਿਆਏ ਨੇ ਇਤਨੇ ਸੋਹਣੀ ਪਾਲ ਕੇ ਤੁਸੀਂ ਦਿੱਤਾ ਵੀ 100 ਤੋਲੇ ਇਹ 700 ਤੋਲੇ ਦੀ ਬਣਾ ਕੇ ਲਿਆਏ ਨੇ ਤੇ ਅਗਨ ਭੇਟ ਕਰ ਰਿਹਾ ਮਾਂ ਜੀ ਮੈਂ ਤੁਹਾਨੂੰ ਇਹਨਾਂ ਦਾ ਅਸਲੀ ਸਰੂਪ ਦਿਖਾਣਾ ਹੈ ਸਿਰਫ ਸੱਤ ਤੋਲੇ ਸੀ ਉਸਦੇ ਚ ਗੁਰੂ ਦੇ ਤੋਲੇ ਵੀ ਖਾ ਗਏ ਇਹ ਇਤਿਹਾਸ ਮੈਂ ਤੁਹਾਨੂੰ ਸੁਣਨ ਦਾ ਪਿਆ ਔਰ ਕਵੀ ਸੰਤੋਖ ਸਿੰਘ ਨੇ ਲਿਖਿਆ ਹੈ ਗੁਰੂ ਪ੍ਰਤਾਪ ਸੂਰਜ ਦੇ ਚ ਲੰਬੀ ਚੌੜੀ ਕਥਾ ਜਿਹਦੀ ਰੋਜ਼ ਇਤਿਹਾਸਕ ਸਥਾਨਾਂ ਚ ਭਾਰਤ ਦੇ ਚ ਕਥਾ ਹੁੰਦੀ ਹੈ ਮਹਾਰਾਜ ਕਹਿੰਦੇ ਨੇ ਹਲਕਾਏ ਹੋ ਗਏਨ ਹਲਕੇ ਹੋ ਗਏਨ ਹਲਕੇ ਉਥੇ ਇਤਿਹਾਸ ਚ ਇਹੀ ਲਿਖਿਆ ਹਲਕੇ ਹੋ ਗਏ ਪਈ ਹਲਕੇ ਹੋ ਗਏ ਇਹ ਤੇ ਕਿਸੇ ਨੂੰ ਵੀ ਧੋਖਾ ਦੇ ਸਕਦੇ ਨਹੀਂ ਮਾਂ ਨੂੰ ਧੋਖਾ ਦੇ ਸਕਦੇ ਨੇ ਪਿਤਾ ਨੂੰ ਧੋਖਾ ਦੇ ਸਕਦੇ ਨੇ ਪਰ ਆਹ ਨੂੰ ਧੋਖਾ ਦੇ ਸਕਦੇ ਨੇ ਗੁਰੂ ਪੀਰ پیغمبر ਨੂੰ ਧੋਖਾ ਦੇ ਸਕਦੇ ਨੇ ਕਿਸੇ ਨੂੰ ਵੀ ਧੋ ਸਕਦੇ ਨੇ ਕਿਉਂ ਹਲਕੇ ਹੋ ਗਏ ਨੇ ਬਾਇਓ ਲੋਭ ਸੰਘ ਹੋਰਾ ਜਿਉਂ ਕੋ ਕਰਹਰ ਕਾਇਆ ਤਾਵੇ ਦੈਦ ਸਜਾਏ ਲੋਭੀ ਜੰਤ ਨ ਜਾਣਈ ਬਖ ਅਬਖ ਸਭ ਖਾਏ ਅਬਖ ਵੀ ਖਾਏਗਾ ਜੋ ਉਸਦਾ ਹੱਕ ਨਹੀਂ ਬਣਦਾ ਉਸ ਨੂੰ ਵੀ ਕਾਬੂ ਕਰੇਗਾ ਕਿਉਂਕਿ ਲੋਗ ਹੈ ਔਰ ਲੋਭ ਹਲਕਾਇਆ ਕਰ ਦਿੰਦਾ ਹੈ ਜਿਵੇਂ ਪਾਗਲ ਕੁੱਤੇ ਨੂੰ ਸਮਝ ਨਹੀਂ ਵੀ ਇਸ ਨੇ ਮੈਨੂੰ ਪਾਲਿਆ ਇਸਦੇ ਘਰ ਮੈਂ ਪਲਿਆ ਮਾਲਕ ਨੂੰ ਵੜਦਾ ਹੈ ਇਸ ਤਰ੍ਹਾਂ ਲੋਭ ਦੇ ਨਾਲ ਹਲਕਾ ਮਨਕ ਗੁਰੂ ਪੀਰ ਪੈਗੰਬਰ ਨੂੰ ਵੀ ਧੋਖਾ ਦਿੰਦਾ ਹੈ ਜਗਤ ਦੇ ਨਾਮ ਤੇ ਸੰਸਾਰ ਦੇ ਨਾਮ ਤੇ ਤੇ ਠੱਗੀ ਕਰਦਾ ਹੈ ਧਰਮ ਦੇ ਨਾਮ ਤੇ ਵੀ ਠੱਗੀ ਕਰਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਵਾਕ ਦਸਮ ਗ੍ਰੰਥ ਆਪ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸਤੇ ਪਾਪਨ ਤੇ ਪਨ ਪਾਪ ਲੱਜਾਈ ਸੰਸਾਰ ਦੇ ਨਾਮ ਤੇ ਜੋ ਪਾਪ ਕਰਦੇ ਨੇ ਚਲੋ ਚੱਲ ਜਗਤ ਦੇ ਚੱਲਦਾ ਹੈ ਪਾਪ ਪਰ ਜਿਹੜੇ ਧਰਮ ਦੇ ਨਾਂ ਤੇ ਪਾਪ ਕਰਦੇ ਨੇ ਧਰਮ ਦੇ ਨਾਂ ਪਾਪ ਕਰੇ ਪਰਮਾਰਥ ਕੇ ਵਸ ਰੱਬ ਦਾ ਨਾਂ ਲੈ ਕੇ ਪਾਪ ਕਰਦੇ ਨੇ ਧਰਮ ਦੇ ਨਾਂ ਤੇ ਪਾਪ ਕਰਦੇ ਨੇ ਮਹਾਰਾਜ ਕਹਿੰਦੇ ਨੇ ਇੱਕ ਦਫਾ ਤੇ ਪਾਪਾ ਨੂੰ ਵੀ ਕੰਬਣੀ ਛਿੜ ਜਾਂਦੀ ਹੈ ਕੰਬਾ ਕਿੱਥੇ ਵਰਤਦਾ ਪਿਆ ਸਾਨੂੰ ਚਲੋ ਸਾਨੂੰ ਬਾਜ਼ਾਰ ਦੇ ਚ ਵਰਤਣਾ ਸੀ ਘਰ-ਬਾਰ ਦੇ ਚ ਵਰਤਣਾ ਸੀ ਤੂੰ ਮੰਦਰ ਦੇ ਸਾਨੂੰ ਵਰਤ ਰਿਹਾ ਰੱਬ ਦੇ ਨਾਂ ਤੇ ਵਰਤ ਰਿਹਾ ਪਾਪ ਵੀ ਕੰਮ ਜਾਂਦੇ ਨੇ ਤੇ ਪਾਪਨ ਤੇ ਪੁਨ ਪਾਪ ਲੱਜਾਈ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦਾ ਲਜਾਇਮਾਨ ਹੋ ਜਾਂਦੇ ਪਾਪੀ ਕਹਿੰਦੇ ਤੂੰ ਕਿੱਥੇ ਪਿਆ ਵਰਤਦਾ ਸਾਨੂੰ ਕਿਹੜੀ ਥਾਂ ਤੇ ਪਿਆ ਵਰਤਦਾ ਇੱਕ ਦਫਾ ਤੇ ਪਾਪਾ ਨੂੰ ਵੀ ਕੰਬਣੀ ਛਿੜ ਜਾਂਦੀ ਕਿੱਥੇ ਸਾਨੂੰ ਵਰਤਦਾ ਪਿਆ ਤੂੰ ਕਿਹੜੀ ਥਾਂ ਤੇ ਸਾਨੂੰ ਵਰਤਦਾ ਪਿਆ ਵਾਹੇ ਗੁਰੂ ਵਾਹੇ ਗੁਰੂ ਵਾਹੇ Uh... -huh.